SultanpurLodhi ਦੇ ਮੰਡ ਇਲਾਕੇ 'ਚ ਪੈਂਦਾ ਸ਼ੇਰਪੁਰ ਡੋਗਰਾ ਦਾ ਇੱਕ ਛੋਟਾ ਜਿਹਾ ਕਿਸਾਨ ਪਰਿਵਾਰ ਇਸ ਵੇਲੇ ਬਹੁਤ ਹੀ ਤਰਸਯੋਗ ਹਾਲਾਤਾਂ 'ਚੋਂ ਗੁਜ਼ਰ ਰਿਹਾ ਹੈ। ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਪੱਚੀ ਤੱਕ ਕਈ ਵਾਰੀ ਬਿਆਸ ਦਰਿਆ ਨੇ ਇਸ ਪਰਿਵਾਰ ਨੂੰ ਮਾਰ ਮਾਰੀ ਹੈ ਤੇ ਇਹਨਾਂ ਦੀਆਂ ਫਸਲਾਂ ਨੂੰ ਬਿਲਕੁਲ ਬਰਬਾਦ ਕਰ ਦਿੱਤਾ ਹੈ। ਬਿਆਸ ਦਰਿਆ ਇਸ ਪਰਿਵਾਰ ਨੂੰ ਇਸ ਕਦਰ ਮਾਰ ਚੁੱਕਿਆ ਹੈ ਕਿ ਇਹਨਾਂ ਦੀ ਹਾਲਤ ਬੇਹੱਦ ਔਖੀ ਹੋ ਗਈ ਹੈ ਤੇ ਪਰਿਵਾਰ ਦੇ ਸਿਰ ਤੇ ਲੱਖਾਂ ਦਾ ਕਰਜ਼ ਚੜ੍ਹ ਚੁੱਕਿਆ ਹੈ। ਇਸ ਹਾਲ ਵਿੱਚੋਂ ਬਾਹਰ ਨਿਕਲ ਪਾਣਾ ਹੁਣ ਬਹੁਤ ਹੀ ਮੁਸ਼ਕਿਲ ਹੋ ਗਿਆ ਹੈ। ਕੋਈ ਰਾਸਤਾ ਵੀ ਨਹੀਂ ਲੱਭ ਰਿਹਾ ਹੈ। ਕਰਜ਼ਦਾਰ ਵੀ ਲਗਾਤਾਰ ਪਰੇਸ਼ਾਨ ਕਰ ਰਹੇ ਨੇ। ਇਹੀ ਕਾਰਨ ਹੈ ਕਿ ਪਰਿਵਾਰ ਵੱਲੋਂ ਸਮਾਜ ਸੇਵੀ ਸੰਸਥਾਵਾਂ ਤੇ ਸਰਕਾਰ ਨੂੰ ਮਦਦ ਲਈ ਗੁਹਾਰ ਲਗਾਈ ਜਾ ਰਹੀ ਹੈ।
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੇ ਅਹ, ਕੀ ਹਾਲਾਤ ਨੇ, ਕਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਇਹ ਭਾਜੀ ਮੇਰਾ ਨਾਮ ਮਨਜੀਤ ਕੌਰ ਆ। ਹਾਲਾਤ ਏਦਾਂ ਵਾ ਵੀ ਪਾਣੀ ਆਉਣ ਇਹ ਸ਼ੇਰਪੁਰ ਡੋਗਰਾ।
ਕਿਹੜਾ ਪਿੰਡ ਹੈ? ਕਿਹੜੀ ਤਹਿਸੀਲ ਚ ਪੈਂਦਾ?
ਇਹ ਸੁਲਤਾਨਪੁਰ ਚ।
ਕੀ ਮੁਸ਼ਕਲ ਹੈ ਤੁਹਾਨੂੰ?
ਮੁਸ਼ਕਿਲ ਇਹ ਭਾਈ ਪਾਣੀ ਲਗਾਤਾਰ ਹੀ ਆਉਣ ਡਿਆ ਵਾ ਸਤਾਰਾਂ ਤੋਂ ਲੱਗ ਕੇ, ਉਦੋਂ ਦੇ ਵੀ ਪਾਣੀ ਦੇ ਹੜ੍ਹ ਚ ਡੁੱਬਣ ਕਾਰਨ ਕੋਈ ਫਸਲ ਹੁੰਦਾ ਨਹੀਂਗਾ। ਇਹਦੇ ਕਰਕੇ ਅਸੀਂ ਕਰਜ਼ੇ ਦੇ ਦਬਾਅ ਥੱਲੇ ਆ ਗਏ। ਹੁਣ ਉੱਠ ਨਹੀਂ ਆਉਣ ਡਿਆ ਸਾਡੇ ਤੋਂ।
ਕਿੰਨੀ ਜ਼ਮੀਨ ਹੈ ਤੁਹਾਡੀ?
ਜ਼ਮੀਨ ਸਾਡੇ ਕੋਲ ਕਿ- ਕਿੱਲਾ ਸਵਾ ਕਿੱਲਾ ਹੀ ਆ।
ਹਮ। ਤੇ ਹੋਰ ਕਿੱਦਾਂ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ?
ਘਰ ਦਾ ਗੁਜ਼ਾਰਾ, ਸਾਡੇ ਕੋਲ ਪਸ਼ੂ ਹੈਗੇ ਆ, ਪਸ਼ੂ ਦੇ ਅਸੀਂ ਪ- ਪਸ਼ੂ ਪਾਲਣ ਦੇ ਆ, ਉਹ ਉਹਨਾਂ ਨਾਲ ਗੁਜ਼ਾਰਾ ਵਜ਼ਾਰਾ ਕਰਨ ਦੇ। ਹੁਣ ਜਿਹੜੇ ਜਿਨ੍ਹਾਂ ਦਾ ਆਪਾਂ ਦੇਣ ਲੈਣ ਦੇਣਾ, ਜਿਹੜਾ ਕਰਜ਼ਾ ਸਿਰ ਤੇ, ਅਗਲੇ ਸਾਨੂੰ ਆਂਹਦੇ ਵੀ ਸਾਨੂੰ ਤੁਸੀਂ ਪਸ਼ੂ ਦੇ ਦਿਓ। ਜੇ ਅਸੀਂ ਪਸ਼ੂ ਦਿੰਦੇ ਤੇ ਸਾਡਾ ਰੋਟੀ ਦਾ ਗੁਜ਼ਾਰਾ ਨਹੀਂ ਹੋਣਾ।
ਹਮ। ਕਿੰਨਾ ਕੁ ਕਰਜ਼ ਚੜ੍ਹ ਗਿਆ?
ਕਰਜ਼ ਬਹੁਤ ਸਾਡਾ, ਕਰਜ਼ ਸਾਡੇ ਸਿਰ ਤੇ ਇਸੇ ਹੜ੍ਹ ਕਾਰਨ ਹੀ ਮਰਨ ਕਰਕੇ ਫਸਲਾਂ ਅਸੀਂ ਸੋਲਾਂ ਸਤਾਰਾਂ ਲੱਖ ਦੇ ਥੱਲੇ ਆ ਗਏ।
ਮਤਲਬ ਜਿਹੜੀ ਆਏ ਸਾਲ?
ਹਾਂਜੀ, ਝੋਨਾ ਆਏ ਸਾਲ ਹੀ ਏਦਾਂ ਹੀ, ਇਹ ਦੋ ਹਜ਼ਾਰ ਸਤਾਰਾਂ ਤੋਂ ਪੰਦਰਾਂ ਤੋਂ ਹੀ ਲੈ ਕੇ ਏਦਾਂ ਆਏ ਸਾਲ ਹੀ ਪਾਣੀ ਆ ਜਾਂਦਾ ਵਾ, ਆਏ ਸਾਲ ਹੀ ਫਸਲ ਨਹੀਂ ਹੁੰਦਾ।
ਕੋਈ ਮਦਦ ਲਈ ਅੱਗੇ ਨਹੀਂ ਆਇਆ ਅਜੇ ਤੱਕ?
ਨਹੀਂ, ਕੋਈ ਨਹੀਂ ਮਦਦ ਵਾਲਾ ਆਇਆ।
ਹਮ। ਨਹੀਂ, ਹੜ੍ਹਾਂ ਦੌਰਾਨ ਵੀ ਬਹੁਤ ਸਾਰੀ ਮਦਦ ਆਈ ਆ।
ਹੜ੍ਹਾਂ ਕਾਰਨ ਮਦਦ ਆਈ ਆਪਣੇ ਕੋਲ, ਹੜ੍ਹਾਂ ਕਾਰਨ ਮਦਦ ਆਪਣੇ ਕੋਲ ਨਹੀਂ ਪਹੁੰਚੀ ਅਜੇ ਤੱਕ, ਬਾਊਪੁਰ ਦੇ ਵਿੱਚ ਪਹੁੰਚੀ ਆ।
ਤੁਹਾਡੇ ਤੱਕ ਕਿਸੇ ਸਮਾਜ ਸੇਵੀ ਸੰਸਥਾ ਨੇ ਪਹੁੰਚ
ਹਾਂਜੀ, ਨਹੀਂ ਕਿ ਕੋਈ ਨਹੀਂ, ਸਾਨੂੰ ਕੋਈ ਕੋਈ ਨਗਦ ਕੈਸ਼ ਨਹੀਂ ਮਿਲਿਆ, ਕੋਈ ਕਿਸੇ ਨੇ ਹੈਲਪ ਨਹੀਂ ਆਣ ਕੇ ਕੀਤੀ। ਅਸੀਂ ਹੁਣ ਇਹੋ ਹੀ ਕਹਿੰਦੇ ਵੀ ਹੜ੍ਹਾਂ ਕਾਰਨ ਜ਼ਿਆਦਾ ਕਰਜ਼ੇ ਥੱਲੇ ਦਬਾਅ ਗਏ, ਚਲੋ ਕੋਈ ਭੈਣ ਭਰਾ ਰਲ ਕੇ ਸਾਡੀ ਮਦਦ ਕਰਦੇ, ਅਸੀਂ ਕਰਜ਼ੇ ਥੱਲੋਂ ਨਿਕਲ ਜਾਈਏ। ਹਾਂਜੀ, ਇਹ ਵੀਰੇ ਸਾਡਾ ਨੰਬਰ ਫੋਨ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਛਿਹੱਤਰ ਦੋ ਸੌ ਦਸ। ਇਹੋ ਹੀ ਬੇਨਤੀ ਕਰਦੇ ਹਾਂ ਵੀ ਚਲੋ ਇਹ ਸਾਡਾ ਫੋਨ ਨੰਬਰ, ਜੇ ਕੋਈ ਵੀਰ ਭਰਾ ਸਾਡੀ ਮਦਦ ਕਰ ਸਕਦਾ ਵਾ, ਸਾਡੇ ਇਹ ਫੋਨ ਨੰਬਰ ਤੇ ਕਾਲ ਕਰਕੇ ਸਾਡੇ ਨਾਲ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਜੀ ਸ- ਜੀਤ ਸਿੰਘ ਦੇ ਰਹਿਣ ਵਾਲੇ ਜੀ, ਸ਼ੇਰਪੁਰ ਡੋਗਰਾਂ ਦੇ ਰਹਿਣ ਵਾਲੇ।
ਜੀ।
ਹਾਂਜੀ।
ਕੀ ਮੁਸ਼ਕਲ ਹੈ ਜੀ?
ਮੁਸ਼ਕਲ ਇਹ ਹੈ ਜੀ, ਕਰਜ਼ਾ ਜ਼ਿਆਦਾ ਹੋ ਗਿਆ ਤੇ ਕਰਜ਼ਾ ਲਹਿੰਦਾ ਨਹੀਂ, ਲਹਿੰਦਾ ਨਾਂ ਨਹੀਂ ਲੈਂਦਾ ਤੇ ਫਸਲ ਆਏ ਸਾਲ ਪਾਣੀ ਤੋਂ ਪਾਣੀ ਵੱਧ ਕੇ ਆਉਂਦਾ, ਪਾ- ਆਏ ਸਾਲ ਹੀ ਪਾਣੀ ਨਾਲ ਮਰ ਜਾਂਦੀ ਹੈ। ਤੇ ਹੁਣ ਆ ਗਿਆ ਚੌਵੀ ਚੌਵੀ ਵੀ, ਚੌਵੀ ਤੇ ਪੱਚੀ ਹੋ ਗਿਆ ਤੇ ਚ- ਪੱਚੀ ਵੀ ਮਰ ਗਿਆ।